ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਅੱਜ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿਸਾਨਾਂ ਦੇ ਪ੍ਰੋਟੈਸਟ ਬਾਰੇ। ਕਿਸਾਨਾਂ ਨੇ ਜਲੰਧਰ ਛਾਉਣੀ ਦੇ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਨੇ ਉਹਨਾਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕਿਸਾਨ ਆਗੂ ਮਨਜੀਤ ਰਾਏ ਸਮੇਤ ਕਈ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਇਸ ਮੌਕੇ ਤੇ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਇਸ ਰਵੱਈਏ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ।
ਮੇਰੀ ਜਥੇਬੰਦੀ ਦੇ ਮੇਨ ਆਗੂ ਸਾਰੇ ਹੀ, ਸਤਨਾਮ ਸਿੰਘ ਸਾਹਨੀ, ਸਾਡਾ ਦਵਿੰਦਰ ਸਿੰਘ ਸੰਧੂ ਜਿਹੜਾ ਸੰਧਵਾਂ ਤੋਂ ਹੈ, ਸਾਹਨੀ ਸਾਹਿਬ ਸਾਹਨੀ ਤੋਂ ਨੇ, ਹੁਸ਼ਿਆਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ, ਸਾਡੇ ਪਾਲਾ ਮੌਲੀ ਸਾਡਾ।
ਰਵੱਈਏ ਤੋਂ ਕੀ ਸਪਸ਼ਟ ਹੁੰਦਾ ਹੈ? ਰਵੱਈਏ ਤੋਂ ਕੀ ਸਪਸ਼ਟ ਹੁੰਦਾ ਸਰਕਾਰ ਦੇ?
ਦੇਖੋ, ਸਰਕਾਰ ਦਾ ਰਵੱਈਆ ਇੱਥੇ ਸਪਸ਼ਟ ਹੈ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਇਹ ਕੇਂਦਰ ਨੇ ਲਿਆਂਦਾ ਹੈ। ਅਸੀਂ ਕੇਂਦਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ ਸਾਰੇ, ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ। ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹਨੇ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ। ਔਰ ਇਹ ਮੈਂ ਇਹ ਕਹਾਂਗਾ ਦਾਅਵੇ ਨਾਲ, ਅੱਜ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਘਰਾਂ ਦੇ ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ, ਇਹਨਾਂ ਦੇ ਵੀ ਇਫੈਕਟ ਹੋਣਾ।
ਰਾਏ ਸਾਹਿਬ, ਇੱਕ ਸਵਾਲ ਹੈ, ਸਰਕਾਰ ਦਾ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਸੀ ਇਦਾਂ ਦੀ ਜਦੋਜਹਿਦ ਤੋਂ ਬਿਨਾਂ? ਕੀ ਪਹਿਲਾਂ ਕੋਸ਼ਿਸ਼ ਕੀਤੀ ਗਈ ਹੈ?
ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ। ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ, ਫਿਰ ਮੰਗ ਪੱਤਰ ਦਿੱਤੇ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ, ਦੱਸੋ, ਤੁਸੀਂ ਆਪਣਾ ਪੱਖ ਸਪਸ਼ਟ ਕਰੋ। ਨਹੀਂ ਵੀ ਮੀਟਿੰਗ ਕਰਨੀ, ਪਰ ਜਿਹੜੀ ਰਾਏ ਮੰਗੀ ਗਈ ਆ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਆਪਣਾ ਉੱਤੇ ਰਾਏ ਸਪਸ਼ਟ ਕਰੇ, ਆਪਣਾ ਪੱਖ ਸਪਸ਼ਟ ਕਰੇ। ਪਰ ਇਹਦਾ ਮਤਲਬ ਇਹ ਰਲੀ ਹੋਈ ਆ ਪੂਰੀ ਦੀ ਪੂਰੀ। ਅੱਜ ਸਾਬਤ ਹੋ ਰਿਹਾ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ, ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ, ਅੱਜ ਇਹ ਸਪਸ਼ਟ ਹੋ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਆ ਇਹ ਡਟ ਕੇ ਕੇਂਦਰ ਸਰਕਾਰ ਨਾਲ ਖੜੀ ਆ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਸੰਖਿਆ ਤੁਹਾਡੀ ਘੱਟ ਹੈ ਤਾਂ ਫਿਰ ਕਹਿਣਗੇ ਇਹ ਤਾਂ ਕਿਸਾਨ ਨੇਤਾ ਨੇ, ਕਿਸਾਨ ਤਾਂ ਖੇਤਾਂ 'ਚ ਕੰਮ ਕਰਦਾ ਪਿਆ ਵਾ।
ਇਨੀ ਰੋਕ ਲਏ, ਸਾਰੇ ਘਰਾਂ 'ਚ ਡਿਟੇਨ ਕੀਤੇ ਹੋਏ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਕਲ ਪ੍ਰਧਾਨ, ਸਾਡੇ ਜਿਹੜੇ ਪਿੰਡਾਂ ਦੀ ਇਕਾਈ ਦੇ ਪ੍ਰਧਾਨ, ਉਹ ਤੱਕ ਤਾਂ ਰੋਕੇ ਹੋਏ ਆ। ਅਸੀਂ ਸਵੇਰੇ ਅੰਧੇਰੇ ਨਿਕਲ ਗਏ ਸੀ ਰਾਤ 12 ਵਜੇ ਘਰਾਂ ਤੋਂ, ਤਦ ਅਸੀਂ ਇੱਥੇ ਪਹੁੰਚ ਸਕੇ ਆ। ਸਵੇਰੇ ਤੜਕੇ 3:30 3 ਵਜੇ ਜਾ ਕੇ ਸਾਰੇ ਦੇ ਸਾਰੇ ਡਿਟੇਨ ਕਰ ਲਏ ਆ। ਸੋ ਅਸੀਂ ਇਸ ਕਰਕੇ ਸਾਥੀ ਥੋੜੇ ਆ ਸਕੇ, ਅਜੇ ਆਉਂਦੇ ਆ ਕੋਈ ਵਿੱਚ ਦੀ ਘੁੰਮ ਘੁੰਮ ਕੇ ਗਲੀਆਂ ਦੇ, ਅਜੇ ਪਿੰਡਾਂ ਵਿੱਚ ਦੀ ਘੁੰਮ ਕੇ।
ਸਰਕਾਰ ਨੂੰ ਅਪੀਲ ਤੇ ਸਰਕਾਰ ਨੂੰ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਆਪਣੀ ਸਰਕਾਰ ਦਾ ਜਿਹੜਾ ਪੱਖ ਆ ਸਪਸ਼ਟ ਕਰੋ ਕਿ ਤੁਸੀਂ ਜਿਹੜਾ ਬਿਜਲੀ ਸੋਧ ਬਿੱਲ 2025 ਉਹਦੇ ਪੱਖ 'ਚੋਂ ਕਿ ਉਹਦੇ ਅਗੇਂਸਟ ਹੋ। ਤੁਸੀਂ ਇਹਦਾ ਮਤਲਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਰਾਉਣਾ ਚਾਹੁੰਦੇ ਹੋ, ਤੁਸੀਂ ਇਹਨੂੰ ਨਿੱਜੀਕਰਨ ਵੱਲ ਲਿਜਾਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਸ਼ਾਮਲ ਹੋ ਨਿੱਜੀਕਰਨ ਦੇ ਵਿੱਚ। ਸੋ ਇਹ ਆਪਣਾ ਪੱਖ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ, ਆਪਣਾ ਪੱਖ ਸਪਸ਼ਟ ਕਰੋ। ਤੇ ਤੁਹਾਡੇ ਲਈ ਲੜ ਰਹੇ ਆ, ਇਹ ਪੰਜਾਬ ਲਈ ਲੜ ਰਹੇ ਆ ਅਸੀਂ, ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ।
ਅੱਛਾ, ਇੱਕ ਚੀਜ਼
ਇਹ ਬਿਜਲੀ ਨੇ ਹਰ ਘਰ ਤੇ ਡਾਕਾ ਪਾਉਣਾ।
ਤੁਹਾਨੂੰ ਲੱਗਦਾ ਕਿ ਕਿਸਾਨਾਂ ਨਾਲ ਕਿਸਾਨ ਤੇ ਪੁਲਿਸ ਜਿੱਦਾਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੈ, ਇਦਾਂ ਦੀਆਂ ਸਥਿਤੀਆਂ ਬਣਨੀਆਂ ਚਾਹੀਦੀਆਂ? ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੀ ਸੁਨੇਹਾ ਕੀ ਜਾਂਦਾ, ਕਿਸਾਨ ਤੇ ਪੁਲਿਸ ਇਸ ਤਰੀਕੇ ਦਾ ਆਹਮੋ ਸਾਹਮਣੇ?
ਦੇਖੋ, ਇਹ ਕਲੀਅਰ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਫ਼ ਹੈ ਭਈ ਜਿਹੜਾ ਆਮੋ ਸਾਹਮਣੇ ਕਰ ਰਹੇ ਸਾਨੂੰ, ਇਹ ਪੰਜਾਬ ਸਰਕਾਰ ਕਰ ਰਹੀ ਹੈ। ਇਹ ਆਪਣੀ ਡਿਊਟੀ ਕਰ ਰਹੇ, ਇਹ ਤਾਂ ਸਾਡੇ ਭਰਾ ਨੇ, ਪਰ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡੀਆਂ ਵੀ ਜੇਬਾਂ ਤੇ ਤੁਹਾਡੇ ਘਰੀ ਵੀ ਸਮਾਰਟ ਮੀਟਰ ਲੱਗਣੇ ਆ। ਜਦੋਂ ਤੁਹਾਡਾ ਚਾਰਜ ਮੁੱਕਿਆ, ਉਸ ਲਈ ਬਿਜਲੀ ਗੁੱਲ ਹੋ ਜਾਣੀ, ਤੁਹਾਡੇ ਘਰ ਦੀ ਵੀ ਹੋਣੀ ਹੈ।
ਤੇ ਫਿਰ ਨਾਲ ਇੱਕ ਚੀਜ਼ ਇਹ ਵੀ ਹੈ ਨਾ, ਤੁਸੀਂ ਫਿਰ ਲਾਅ ਐਂਡ ਆਰਡਰ ਖਰਾਬ ਨਾ ਕਰੋ, ਤੁਹਾਡੇ ਤੇ ਫਿਰ ਇਹੀ ਤਾਂ ਹੀ ਪੁਲਿਸ ਖੜੀ ਹੈ ਕਿ ਲਾਅ ਐਂਡ ਆਰਡਰ ਖਰਾਬ ਕਰਨਗੇ।
ਨਹੀਂ, ਅਸੀਂ ਕੋਈ ਲਾਅ ਐਂਡ ਆਰਡਰ ਨਹੀਂ ਖਰਾਬ ਕਰਦੇ, ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹਾਂ।
ਠੀਕ ਹੈ,
ਜਿੱਥੇ ਵੀ ਤੁਸੀਂ ਦੇਖੋ ਜੀ, 20 ਦੇ 21 ਦੇ ਵਿੱਚ ਅੰਦੋਲਨ ਲੜਿਆ ਅਸੀਂ, ਇੱਕ ਸਾਲ ਉੱਥੇ ਬਹਿ ਕੇ ਆਏ, ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ, ਅਸੀਂ ਕਿਤੇ ਨਹੀਂ ਕਦੇ ਹੂਟਿੰਗ ਕੀਤੀ। ਪਰ ਜਦੋਂ ਵੀ ਹੁੰਦੀ ਆ, ਸਾਡੇ ਤੇ ਤਸ਼ੱਦਦ ਸਰਕਾਰ ਕਰਾਉਂਦੀ ਆ। ਉਦੋਂ ਵੀ ਆ ਜਿਹੜਾ ਸਾਡਾ ਪਿੱਛੇ ਮੋਰਚਾ ਚੁਕਾਇਆ, ਇਹ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ ਚੋਂ ਸੱਦ ਕੇ ਧੋਖਾ ਕਰਕੇ ਸਾਨੂੰ ਚੱਕ ਕੇ, ਤਾਂ ਫਿਰ ਸਾਡੇ ਸਾਥੀਆਂ ਤੇ ਲਾਠੀਆਂ ਮਾਰੀਆਂ, ਫਿਰ ਸਾਡੀ ਚਾਹ ਪੱਤੀ ਤੱਕ ਚੱਕ ਕੇ ਲੈ ਗਏ, ਟਰਾਲੀਆਂ ਚੋਰੀ ਕਰਕੇ ਲੈ ਗਏ। ਅੱਜ ਉਹਦਾ ਨਕਸ਼ਾ ਫਿਰ ਨਜ਼ਰ ਆ ਰਿਹਾ ਸਾਹਮਣੇ ਵੀ ਅੱਜ ਵੱਡੀ ਫੋਰਸ ਲਾ ਕੇ ਤੇ ਅੱਜ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਾਰੇ ਹੀ ਸਾਥੀ ਡਿਟੇਨ ਕਰਕੇ ਇਹ ਅੱਜ ਸਾਬਤ ਕੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਜੀ?
ਸਰਕਾਰਾਂ ਆਪਣੇ ਸਿਸਟਮ ਨਾਲ ਲੱਗਦਾ ਕਿ ਸਮੇਂ ਨੂੰ ਦੁਹਰਾ ਰਹੀਆਂ।
ਇਹ ਬਿਲਕੁਲ ਆ ਜਿਹੜੇ ਭਗਵੰਤ ਮਾਨ ਜੀ, ਇਹ ਤਾਂ ਬਿਲਕੁਲ ਹੀ ਮੈਂ ਕਹਿੰਦਾ ਬੇੜਾ ਗਰਕ ਕਰਤਾ ਨਹੀਂ ਪੰਜਾਬ ਦਾ। ਕਿ ਤੁਸੀਂ ਘਰ ਤੋਂ ਖੜੇ ਤਾਂ ਦੱਸੋ ਵੀ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਕੇਂਦਰ ਨਾਲ ਖੜੇ ਹੋ, ਇਹ ਤਾਂ ਦੱਸੋ।
ਤੁਸੀਂ ਮੀਟਿੰਗਾਂ ਕਰਕੇ ਆਉਂਦੇ ਰਹੇ ਹੋ, ਨਾਲ ਕਹਿੰਦੇ ਰਹੇ ਹੋ ਕਿ ਭਗਵੰਤ ਮਾਨ ਸਾਹਿਬ ਨੇ ਗੱਲਾਂ ਸੁਣ ਲਈਆਂ, ਕਿਸਾਨਾਂ ਦੇ ਹੱਕ 'ਚ ਨੇ, ਤੁਹਾਡੇ ਬਿਆਨ ਸੀਗੇ ਪੁਰਾਣੇ।
ਉਹ ਬਸ ਉਹ ਗੱਲਾਂ ਹੀ ਸੁਣਦੇ ਨੇ, ਗੱਲਾਂ ਦਾ ਉਹ ਕਹਿੰਦੇ ਨਾ ਵੀ ਮੁੰਡੇ ਦੇਣੇ ਲੱਕੜ ਦੇ, ਨਾ ਹੱਸਣ ਦੇ ਨਾ ਰੋਣ, ਉਹਨੇ ਗੱਲਾਂ ਹੀ ਸੁਣਨੀਆਂ ਨੇ, ਹੋਰ ਕੁਝ ਨਹੀਂ ਕਰਨਾ, ਇਹੀ ਕੰਮ ਹੈ ਉਹਨਾਂ ਦਾ ਬਸ।
ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਅਤੇ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਪੰਜਾਬ ਭਰ ਦੇ ਵਿੱਚ 2 ਘੰਟੇ ਦੇ ਲਈ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਪਰ ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦਾ ਰੇਲ ਰੋਕੋ ਧਰਨਾ ਸਫਲ ਨਹੀਂ ਹੋ ਸਕਿਆ। ਪੁਲਿਸ ਦੇ ਵੱਲੋਂ ਮਾਨਸਾ ਜ਼ਿਲ੍ਹੇ ਦੇ ਪਿੰਡ ਠੁੱਠੀਆਂ ਵਾਲੀ ਦੇ ਵਿੱਚ ਕਿਸਾਨਾਂ ਨੂੰ ਰੋਕ ਲਿਆ ਗਿਆ, ਜਿੱਥੇ ਪੁਲਿਸ ਦੇ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਵੀ ਹੋਈ ਹੈ।
ਪਹਿਲਾਂ ਤਾਂ ਦੱਸ ਦਈਏ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ ਦੋ ਜਥੇਬੰਦੀਆਂ ਦੇ ਵੱਲੋਂ ਅਸੀਂ ਇਕੱਠੇ ਹੋ ਕੇ ਇੱਥੋਂ ਠੂਠਾਂ ਵਾਲੀ ਤੋਂ ਜਾਣਾ ਸੀਗਾ ਰੇਲਵੇ ਟਰੈਕ ਦੇ ਉੱਤੇ, ਪਰ ਇਹਨਾਂ ਨੇ ਰਾਤ ਦੀ ਜਿਹੜੀ ਛਾਪੇਮਾਰੀ ਸਾਡੇ ਘਰਾਂ ਦੇ ਵਿੱਚ ਕੀਤੀ ਵੀ ਆ, ਸਾਡੇ ਲੋਕ, ਸਾਡੇ ਕਿਸਾਨ ਤੇ ਕਹਿ ਲਈਏ ਸਾਡੇ ਆਗੂਆਂ ਨੂੰ ਹਾਲ ਤੱਕ ਇਹਨਾਂ ਨੇ ਅਰੈਸਟ ਕਰਕੇ ਰੱਖਿਆ ਵਾ, ਅੰਦਰ ਨਜ਼ਰਬੰਦ ਕਰਕੇ ਰੱਖੇ ਹੋਏ ਨੇਗੇ। ਪਰ ਅਸੀਂ ਕਹਿੰਦੇ ਹਾਂ ਕਿ ਅਸੀਂ ਫੇਰ ਵੀ ਜਿੰਨੇ ਵੀ ਸਾਡੇ ਅਸੀਂ ਇਕੱਠੇ ਹੋ ਸਕੇ ਇੱਥੇ, ਅਸੀਂ ਇਕੱਠੇ ਹੋ ਕੇ ਰੇਲਵੇ ਫਾਟਕ ਬੰਨੀ ਨੂੰ ਜਾਵਾਂਗੇ, ਪਿੱਛੇ ਨਹੀਂ ਹਟਾਂਗੇ, ਕਿਉਂਕਿ ਜਿਹੜੀਆਂ ਮੰਗਾਂ ਮਸਲੇ ਨੇਗੇ, ਜੇ ਸਾਡੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲੱਗਦੇ ਆ ਤਾਂ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ ਬੱਤੀ ਆ ਸਾਡੇ ਘਰਾਂ ਦੇ ਵਿੱਚ ਉਹ ਚਲੀ ਜਾਣੀ ਆ ਬਹੁਤ ਛੇਤੀ ਜਲਦੀ। ਦੂਜਾ ਹੈਗਾ ਗਾ ਜਿਹੜਾ ਝੋਨੇ ਦੀ ਪਰਾਲੀ ਦੇ ਉੱਤੇ ਅੱਗ ਲਾਈ ਆ ਕਿਸਾਨਾਂ ਨੇ, ਉਹਨਾਂ ਦੇ ਉੱਤੇ ਪਰਚੇ ਪਾਏ ਗਏ, ਵੱਡੇ ਵੱਡੇ ਇਹਨਾਂ ਨੇ ਜੁਰਮਾਨੇ ਕੀਤੇ ਹੋਏ ਨੇ, ਰੈੱਡ ਐਂਟਰੀਆਂ ਕੀਤੀਆਂ ਗਈਆਂ ਨੇਗੀਆਂ, ਉਹ ਚੀਜ਼ਾਂ ਨੂੰ ਅਸੀਂ ਰੱਦ ਕਰਵਾਉਣਾ ਗਾ। ਹੜ੍ਹ ਪੀੜਤਾਂ ਨੂੰ 75,000 ਰੁਪਈਆ ਏਕੜ ਦੇ ਮਗਰ ਅਸੀਂ ਮੰਗ ਰੱਖੀ ਵੀ ਹੈ ਵੀ ਉਹਨਾਂ ਨੂੰ ਨੁਕਸਾਨ ਦਿੱਤਾ ਜਾਵੇ। ਮਜ਼ਦੂਰਾਂ ਦੇ ਘਰ ਡਿੱਗ ਪਏ, ਉਹਨਾਂ ਦੇ ਮਾਲ ਪਸ਼ੂ ਪਾਣੀ ਦੇ ਵਿੱਚ ਵਹਿ ਗਏ, ਉਹਨਾਂ ਨੂੰ ਪੂਰੇ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ। ਨਰੇਗਾ ਸਕੀਮ ਵਰਗੀਆਂ ਉਹ ਜਿਵੇਂ ਪਹਿਲਾਂ ਚੱਲਦੀ ਸੀ ਤੇ ਉਹਨਾਂ ਨੂੰ ਪੂਰਾ ਉਸੇ ਰੋਡ ਤੇ ਕੰਮ ਦਿੱਤਾ ਜਾਵੇ। ਹੋਰ ਮੰਗਾਂ ਨੂੰ ਨਾਲ ਲੈ ਕੇ ਅਸੀਂ ਅੱਜ 2 ਘੰਟਿਆਂ ਦੇ ਲਈ ਸਰਕਾਰ ਨੂੰ ਦੱਸਣ ਦੀ ਖਾਤਰ ਅਸੀਂ ਜਾ ਰਹੇ ਸੀ, ਪਰ ਪੰਜਾਬ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ ਆਪਦਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਾਨੂੰ ਰੋਕਿਆ ਵਾ। ਸਾਡੇ ਘਰਾਂ ਦੇ ਵਿੱਚ ਸਾਡੇ ਛਾਪੇਮਾਰੀਆਂ ਹੋਈਆਂ ਨੇ ਰਾਤ ਦੀਆਂ, ਤਾਂ ਅਸੀਂ ਫੇਰ ਵੀ ਜਿੰਨੇ ਵੀ ਇਕੱਠੇ ਅਸੀਂ ਇੱਥੇ ਹੋ ਗਏ, ਅਸੀਂ ਗਾਹਾਂ ਵਧਾਂਗੇ, ਤੁਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਭਾਵੇਂ ਦੀ ਅੱਜ ਲੈ ਜਾਣ, ਭਾਵੇਂ ਕੱਲ੍ਹ ਨੂੰ ਲੈ ਜਾਣ, ਅਸੀਂ ਪਿੱਛੇ ਨਹੀਂ ਹਟਦੇ, ਲੜਾਂਗੇ ਹਰੇਕ ਗੱਲ।
ਅੱਜ 5 ਦਸੰਬਰ ਨੂੰ 1 ਵਜੇ ਤੋਂ ਲੈ ਕੇ 3 ਵਜੇ ਤੱਕ ਅਸੀਂ ਰੇਲਾਂ ਰੋਕਣੀਆਂ ਸੀ, ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਬਠਿੰਡਾ ਦਾ, ਤੇ ਨਾਲ ਸਾਡੇ ਕ੍ਰਾਂਤੀਕਾਰੀ ਜਥੇਬੰਦੀ ਸੀਗੀ। ਜਿਹੜੀਆਂ ਮੰਗਾਂ ਨੇ, ਜਿਵੇਂ ਰਹਿੰਦ ਖੂੰਹਦ ਹੈ, ਕਿਸਾਨ ਹੈ, ਕਿਸਾਨ ਸਰਕਾਰਾਂ ਕਿਸੇ ਟਾਈਮ ਮੰਨ ਲਓ ਕਹਿੰਦੀਆਂ ਨੇ ਅਨਾਜ ਪੈਦਾ ਕਰੋ, ਅਨਾਜ ਅਸੀਂ ਜੇ ਪੈਦਾ ਕੀਤਾ ਨਾਲ ਉਹਦੇ ਪਰਾਲੀ ਨੇ ਵੀ ਹੋਣਾ ਹੈ। ਪਰਾਲੀ ਦੀ ਜਿਹੜੀ ਰਹਿੰਦ ਖੂੰਹਦ ਹੈ ਉਹ ਕਿਸਾਨਾਂ ਨੂੰ ਮਚਾਉਣੀ ਪੈਂਦੀ ਹੈ, ਕਿਉਂਕਿ ਇੱਕ ਬੇਲਰ ਮਸਾਂ ਸੀਜ਼ਨ ਦੇ ਵਿੱਚ 800 ਕਿੱਲਾ ਬਣਾ ਸਕਦਾ ਹੈ ਤੇ ਇੱਕ ਪਿੰਡ ਨੂੰ 5 ਬੇਲਰ ਚਾਹੀਦੇ ਹੈ ਤੇ ਦੋ ਪਿੰਡਾਂ ਨੂੰ ਇੱਕ ਬੇਲਰ ਨਹੀਂ ਆ ਰਿਹਾ। ਸਰਕਾਰ ਤੋਂ ਹਜੇ ਤੱਕ ਐਡਾ ਪ੍ਰਬੰਧ ਨਹੀਂ ਹੋਇਆ। ਨੰਬਰ 2 ਤੇ ਜਿਹੜੀ ਆ 2025 ਮੀਟਰ ਬਿਜਲੀ ਪ੍ਰਾਈਵੇਟ ਕਰਨ ਜਾ ਰਹੇ ਨੇ, ਚਿੱਪਾਂ ਵਾਲੇ ਮੀਟਰ ਘਰਾਂ 'ਚ ਲਾ ਰਹੇ ਨੇ। ਇਹ ਜਿਹੜਾ ਚਿੱਪਾਂ ਵਾਲਾ ਮੀਟਰ ਹੈ, ਜਿਹਨੂੰ ਆਪਾਂ ਇਨਪੁੱਟ ਲਾਈਟ ਦੇ ਦਈਏ, ਆਊਟਪੁੱਟ ਨਾ ਵੀ ਲਈਏ ਤਾਂ ਵੀ ਇੱਕ ਯੂਨਿਟ ਦੀ ਇਹ ਖਪਤ ਕਰ ਲੈਂਦਾ। ਇਹਦੇ ਵਿੱਚ ਜਿਹੜੀਆਂ ਬੱਤੀਆਂ ਬਲਬ ਵੀ ਇਸ ਤਰ੍ਹਾਂ ਦੇ ਡਿਜੀਟਲ ਉਹ ਚੱਲਦੇ ਰਹਿੰਦੇ ਨੇ। ਤੇ ਜਿਹੜਾ ਇੱਕ ਮੰਨ ਲਓ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਹੜ੍ਹਾਂ ਦੀ ਮਾਰ ਆਈ ਹੈ, ਸਰਕਾਰ ਬਹੁਤ ਨਿਗੂਣਾ ਮੁਆਵਜ਼ਾ ਦੇ ਰਹੀ ਹੈ, ਉਹਦੀ ਅਸੀਂ ਜਿਹੜੀ ਜਥੇਬੰਦੀ ਵੱਲੋਂ 75,000 ਰੁਪਇਆ ਮੰਗ ਕਰਦੇ ਹਾਂ। ਤੇ ਜਿਹੜੇ ਮਜ਼ਦੂਰਾਂ ਦੇ ਘਰ ਡਿੱਗੇ ਨੇ ਜਾਂ ਗਰੀਬਾਂ ਦੇ, ਕਿਸਾਨਾਂ ਦੇ, ਉਹ ਵੀ ਬਹੁਤ ਨਿਗੂਣਾ ਉਹਨਾਂ ਨੂੰ ਮੰਨ ਲਓ ਖਰਚਾ ਸਰਕਾਰ ਦੇ ਰਹੀ ਹੈ ਤੇ ਬਹੁਤ ਥਾਈਂ ਅਸੀਂ ਦਿੱਤਾ ਵੀ ਨਹੀਂ। ਇਹ ਚੀਜ਼ਾਂ ਕਰਕੇ ਅਸੀਂ ਉਹ ਕਰ ਰਹੇ ਹਾਂ। ਕਾਫੀ ਮੰਗਾਂ ਹੋਰ ਨੇ, ਜਿਵੇਂ ਨਰੇਗਾ ਦੀ ਲੜਾਈ ਹੈ ਜਾਂ ਕਿਸੇ ਤਰ੍ਹਾਂ ਜਿਹੜੇ MSP ਵਗੈਰਾ ਨੂੰ ਲੈ ਕੇ, ਉਹ ਅੱਜ ਅਸੀਂ ਮੰਨ ਲਓ ਸਰਕਾਰ ਨੇ ਪੂਰਾ ਜ਼ੋਰ ਲਾਇਆ। ਮੈਨੂੰ ਬਠਿੰਡਾ ਜ਼ਿਲ੍ਹੇ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਮੇਰੇ 5 ਵਜੇ ਮੰਨ ਲਓ ਤਿੰਨ ਗੱਡੀਆਂ ਘਰੇ, ਮੈਂ ਬਾਹਰ ਖੇਤਾਂ ਦੇ ਵਿੱਚ ਰਹਿਣਾ, ਤਿੰਨ ਗੱਡੀਆਂ ਫੋਰਸ ਆ ਗਈ। ਫਿਰ ਵੀ ਇਹਨਾਂ ਨੇ ਸਰਕਾਰ ਦਾ ਕੰਮ ਕਰਨਾ ਹੈ ਤੇ ਅਸੀਂ ਆਪ ਦਾ ਕੰਮ, ਆਪਦੀ ਚੌਕਸੀ ਵਰਤਣੀ ਹੈ। ਅਸੀਂ ਉਹਦੇ ਹੁੰਦੇ ਹੋਏ ਅਸੀਂ ਇੱਥੇ ਠੂਠਿਆਂ ਦੇ ਵਿੱਚ ਇੱਥੇ ਇਕੱਠੇ ਹੋਣਾ ਸੀ, ਹਰ ਹਾਲਤ ਪਹੁੰਚੇ ਹਾਂ ਤੇ ਹਰ ਹਾਲਤ ਰੇਲਵੇ ਟਰੈਕ ਤੇ ਜਾਵਾਂਗੇ, ਸਾਨੂੰ ਜੋ ਵੀ ਮਰਜ਼ੀ ਕੁਰਬਾਨੀਆਂ ਦੇਣੀਆਂ ਪੈਣ। ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ।
ਹਾਂਜੀ, ਇਹ ਜਦੋਂ ਵੀ ਲੋਕ ਇਕੱਠੇ ਹੋ ਕੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੜਦੇ ਨੇ ਤਾਂ ਸਰਕਾਰਾਂ ਆਪਦਾ ਪੂਰਾ ਜ਼ੋਰ ਲਾਉਂਦੀਆਂ ਉਹਨਾਂ ਨੂੰ ਦੱਬਣ ਵਾਸਤੇ, ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ, ਅੱਜ ਦੋ ਜਥੇਬੰਦੀਆਂ ਦਾ ਜਿਹੜਾ ਪ੍ਰੋਗਰਾਮ ਅਸੀਂ ਦਿੱਤਾ ਹੈ, ਇਹ ਚਿੱਪਾਂ ਵਾਲੇ ਮੀਟਰਾਂ ਦੇ ਖਿਲਾਫ, ਰਹਿੰਦ ਖੂੰਹਦ ਪਰਾਲੀ ਵਾਲੀ ਸੜਨ ਦੇ ਜਿਹੜੇ ਪਰਚੇ ਪਾਏ ਨੇ ਉਹਨਾਂ ਦੇ ਖਿਲਾਫ, ਨਰੇਗਾ ਵਾਲੀ ਸਕੀਮ ਚਾਲੂ ਰੱਖਣ ਦੇ ਲਈ ਇਹ ਅਸੀਂ ਜਿਹੜਾ ਸੰਘਰਸ਼ ਹੈ ਇਹਨੂੰ ਆਪਦੇ ਨੂੰ ਸਿਰੇ ਤੋਂ ਸਿਰੇ ਤੱਕ ਚੜਾਵਾਂਗੇ, ਕਿਉਂਕਿ ਸਰਕਾਰਾਂ ਜਦੋਂ ਵੀ ਕੋਈ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੋਕ ਲੜਦੇ ਨੇ ਤਾਂ ਸਰਕਾਰਾਂ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦੀਆਂ ਆਈਆਂ ਨੇ, ਪਰ ਜਦੋਂ ਲੋਕ ਇਕੱਠੇ ਹੋ ਕੇ ਲੜਦੇ ਨੇ ਉਹ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਜਿੱਤ ਪ੍ਰਾਪਤ ਕਰਕੇ ਹੀ ਹਟਦੇ ਨੇ। ਇਵੇਂ ਜੇਕਰ ਅਸੀਂ ਜਿੰਨਾ ਜਿਹਾ ਸਾਡੇ ਤੰਤ ਹੈ ਅਸੀਂ ਲਾਵਾਂਗੇ, ਗੱਡੀ ਦੀ ਲਾਈਨ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਚਾਹੇ ਸਾਨੂੰ ਕਿੰਨੇ ਹੀ ਘੇਰੇ, ਕੁਛ ਮਰਜ਼ੀ ਕਰੇ, ਪਰ ਅਸੀਂ ਆਪਦਾ ਤੰਤ ਲਾ ਕੇ ਹਟਾਂਗੇ।
ਪੰਜਾਬ congress ਪ੍ਰਧਾਨ raja warring ਨੇ ਇੱਕ ਪ੍ਰੈਸ ਕਾਨਫਰੰਸ ਕਰ aam admi party ਉੱਪਰ ਪੰਚਾਇਤ ਸਮਿਤੀ ਦੀਆਂ ਚੋਣਾਂ ਅੰਦਰ ਧੋਖਾਧੜੀ ਕਰਨ ਦੇ ਇਲਜ਼ਾਮ ਲਗਾਏ ਨੇ। raja warring ਨੇ ਬੀਤੇ ਕੱਲ ਵਾਇਰਲ ਹੋਈ ਵੀਡੀਓ ਦਾ ਹਵਾਲਾ ਦਿੰਦਿਆਂ ਕਿਹਾ ਕਿ ਸੱਤਾ ਧਿਰ ਇਹਨਾਂ ਚੋਣਾਂ ਨੂੰ ਲੁੱਟਣਾ ਚਾਹੁੰਦੀ ਹੈ ਅਤੇ ਸਾਡੇ ਉਮੀਦਵਾਰਾਂ ਦੇ ਨਾਲ ਨਾਮਜ਼ਦਗੀ ਪੱਤਰ ਭਰਨ ਮੌਕੇ ਕੁੱਟਮਾਰ ਕੀਤੀ ਗਈ ਹੈ।
ਇਹ ਜਿਹੜੀ ਤੁਹਾਡੇ ਨਾਲ ਤੁਹਾਨੂੰ ਇੱਥੇ ਸੱਦਿਆ ਹੈ, ਉਹ ਇਸ ਕਰਕੇ ਸੱਦਿਆ ਕਿ ਜਿਸ ਪ੍ਰਕਾਰ ਦੀ ਗੁੰਡਾਗਰਦੀ ਪੰਜਾਬ ਦੇ ਅੰਦਰ ਕੁਝ ਜਗ੍ਹਾਵਾਂ ਤੇ, ਕੁਝ ਥਾਵਾਂ ਤੇ aam admi party ਦੇ ਲੀਡਰ ਸਾਹਿਬਾਨਾਂ ਨੇ ਕੀਤੀ ਹੈ, ਉਹਦੀ ਸਾਨੂੰ ਇਸ ਤੋਂ ਪਹਿਲਾਂ ਇਹ ਸਾਡੇ ਜ਼ਿਹਨ 'ਚ ਸੀ ਔਰ ਇਸ ਗੱਲ ਦੀ ਚਿੰਤਾ ਸੀ ਕਿ ਜਿਸ ਵੇਲੇ ਸਾਬਕਾ ਡਿਪਟੀ ਉਪ ਮੁੱਖ ਮੰਤਰੀ ਮਨੀਸ਼ ਸਿਸੋਡੀਆ ਸਾਹਿਬ ਨੇ, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ ਔਰ ਸਾਰਾ ਸਿਸਟਮ ਪੰਜਾਬ ਦਾ ਚਲਾ ਰਹੇ ਨੇ ਔਰ ਵੇਖ ਰਹੇ ਨੇ, ਉਹਨਾਂ ਨੇ ਆਪਣੇ aam admi party ਦੇ ਲੀਡਰ ਸਾਹਿਬਾਨਾਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਕਿ ਚਾਮ ਦਾਮ ਦੰਡ ਭੇਦ ਝੂਠ ਸੱਚ ਜੀਤ ਹਾਰ कुछ करना पड़े, कुछ करना पड़े, लेकिन हमने विधानसभा के चुनाव और आने वाले चुनाव हमने जीतने हैं हर कीमत पर। ਇਹ ਮਨੀਸ਼ ਸਿਸੋਡੀਆ ਸਾਹਿਬ ਕਹਿ ਰਹੇ ਨੇ, ਜਿਹੜੇ ਖੁਦ ਸੰਵਿਧਾਨਿਕ ਪਦ ਤੇ ਰਹੇ ਨੇ ਔਰ ਅੱਜ ਪੰਜਾਬ ਨੂੰ ਚਲਾ ਰਹੇ ਨੇ। ਔਰ ਉਹਨਾਂ ਦੇ ਕਹਿਣ ਤੋਂ ਬਾਅਦ ਕੀ ਮਾਨਸਿਕਤਾ ਹੋਏਗੀ ਪੰਜਾਬ ਦੇ aam admi party ਦੇ ਲੀਡਰ ਸਾਹਿਬਾਨਾਂ ਦੀ ਔਰ ਪੰਜਾਬ ਦੀ ਸਰਕਾਰ ਦੀ ਔਰ ਪੰਜਾਬ ਦੇ ਆਫੀਸਰ ਸਾਹਿਬਾਨਾਂ ਦੀ, ਜਿਨ੍ਹਾਂ ਦੀ ਧੌਣ ਉਹਨਾਂ ਦੇ ਹੱਥ ਵਿੱਚ ਹੈ, ਉਹ ਤੁਸੀਂ ਸਮਝ ਸਕਦੇ ਹੋ। ਜਿਹੜੀ ਆਡੀਓ ਕਲਿੱਪਿੰਗ ਆਈ ਐਸਐਸਪੀ ਵਰੁਣ ਦੀ ਪਟਿਆਲਾ, ਉਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਮੈਨੂੰ ਇਹਦਾ ਨਹੀਂ ਪਤਾ, ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ, ਲੇਕਿਨ ਜਾਂਚ ਵੀ ਤਾਂ ਇਹਨਾਂ ਨੇ ਕਰਾਉਣੀ ਹੈ। ਕਹਿਣਗੇ ਉਹ ਆਡੀਓ ਕਲਿੱਪਿੰਗ ਠੀਕ ਨਹੀਂ ਸੀ, ਲੇਕਿਨ ਆਡੀਓ ਕਲਿੱਪ ਕਿਸੇ ਅਫਸਰ ਦੀ ਆਈ ਜਾਂ ਨਹੀਂ ਆਈ, ਪੰਜਾਬ ਦਾ ਹਰ ਐਸਐਸਪੀ, ਪੰਜਾਬ ਦਾ ਸਬ ਡਿਵੀਜ਼ਨ ਦਾ ਹਰ ਡੀਐਸਪੀ, ਪੰਜਾਬ ਦਾ ਐਸਐਚਓਜ਼ ਤੇ ਜਿਹੜੇ ਚੌਂਕੀ ਇੰਚਾਰਜ ਹੈ, ਇਸ ਗੱਲ ਤੇ ਤਤਪਰ ਰਹੇ ਕਿ ਕਿਸ ਤਰ੍ਹਾਂ aam admi party ਦੇ ਕਰਿੰਦੇ ਬਣ ਕੇ ਕਰਿੰਦੇ ਬਣ ਕੇ, ਲਾਇਲ ਕਰਿੰਦੇ ਬਣ ਕੇ ਅਸੀਂ ਪੰਜਾਬ ਦੀਆਂ ਚੋਣਾਂ ਜਿਤਾਉਣੀਆਂ। ਮੈਂ ਤਰਨਤਾਰਨ ਬਾਈ ਇਲੈਕਸ਼ਨ 'ਚ ਵੀ ਕਿਹਾ ਸੀ, 240 ਅਫੀਸਰ ਜਿਹੜੇ ਇੰਟੈਲੀਜੈਂਸ ਦੇ ਸਨ, ਉਹਨਾਂ ਨੂੰ ਇੱਕ ਇੱਕ ਨੂੰ ਬੂਥ ਤੇ ਲਾ ਦਿੱਤਾ ਗਿਆ ਸੀ, ਜਿਹੜੇ ਮੁਕਤਸਰ gidderbaha ਡਿਊਟੀ ਦੇ ਰਹੇ ਸਨ। ਮੇਰੇ ਕੋਲ ਪ੍ਰੂਫ ਹੈ, ਉਹ ਬੂਥਾਂ ਤੇ ਡਿਊਟੀ ਦੇ ਰਹੇ ਸਨ। ਯਾਨੀ ਕਿ ਪੰਜਾਬ ਦੀ ਪੁਲਿਸ ਇੱਕ ਚੌਕੀਦਾਰ ਦੇ ਰੂਪ ਦੇ ਵਿੱਚ aam admi party ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਹਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ। ਇੱਥੋਂ ਤੱਕ ਨਹੀਂ, ਯਾਦ ਹੋਣਾ ਜਲੰਧਰ ਬਾਈ ਇਲੈਕਸ਼ਨ, ਜਦੋਂ ਇੱਕ ਗੈਂਗਸਟਰ ਨੂੰ ਪੈਰੋਲ ਤੇ ਲਿਆ ਕੇ ਬਿਠਾ ਦਿੱਤਾ ਗਿਆ ਸੀ ਤੇ ਵੋਟਾਂ ਕਹੀਆਂ ਜਾ ਰਹੀਆਂ ਸੀ ਜਲੰਧਰ ਵੈਸਟ ਦੇ ਅੰਦਰ, ਤੇ ਫਿਰ ਸ਼ਿਕਾਇਤ ਕਰਨ ਤੇ ਉਹਦੀ ਪਰੋਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕੈਂਸਲ ਕਰ ਦਿੱਤੀ ਗਈ ਸੀ। ਇੱਥੋਂ ਤੱਕ ਨਹੀਂ, ਇਸ ਵਾਰੀ ਵੀ ਇੱਕ ਨਾਮੀ ਗੈਂਗਸਟਰ ਜਿਹਦਾ ਨਾਂ ਜੱਗੂ ਭਗਵਾਨਪੁਰੀਆ ਹੈ, ਉਹਨੂੰ ਤਰਨਤਾਰਨ ਬਾਈ ਇਲੈਕਸ਼ਨ 'ਚ ਅਸਾਮ ਦੀ ਜੇਲ੍ਹ ਤੋਂ ਲਿਆ ਕੇ ਬਿਠਾ ਲਿਆ ਗਿਆ ਬਟਾਲੇ ਕੇ dera baba nanak. ਉੱਥੇ ਦੀ ਪੁਲਿਸ ਨੇ ਵੀ ਪੁੱਛਤਾਛ ਕਰ ਰਹੇ, ਪਰ ਟੈਲੀਫੋਨ ਕਰਾ ਰਹੇ ਸਨ, ਟੈਲੀਫੋਨ ਸਿੱਧੇ, ਕਿ ਦੂਜੀ ਪਾਰਟੀ ਕੋਲੇ ਇੱਕ ਗੈਂਗਸਟਰ ਹੈ ਤੇ ਅਸੀਂ ਦੂਜੇ ਗੈਂਗਸਟਰ ਦਾ ਕਿਵੇਂ ਇਸਤੇਮਾਲ ਕਰਨਾ। ਈਵਨ ਪੰਚਾਇਤ ਚੋਣਾਂ 'ਚ ਤੁਸੀਂ ਦੇਖਿਆ ਹੋਣਾ, ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਤਰਨਤਾਰਨ 'ਚ ਹੋਈਆਂ, ਜਿਹੜਾ ਹੁਣ ਜਿਹਦੇ ਮਦਰ ਇਨ ਲਾਅ ਲੜੇ ਚੁਣਾਵ, ਉਹਨੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹ ਕੰਮ ਉੱਥੇ ਟੈਲੀਫੋਨ ਕਰਕੇ ਕੀਤਾ ਸੀ। ਕਹਿਣ ਦਾ ਮਤਲਬ ਇਹ ਨੈਕਸਸ ਹੈ ਪੂਰੇ ਦਾ ਪੂਰਾ aam admi party ਨੇ ਜਿਹੜਾ ਗੈਂਗਸਟਰਾਂ ਨਾਲ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀਆਂ ਨੇ। ਇਹਦਾ ਜਿੰਦਾ ਜਾਗਦਾ ਸਬੂਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਪੁਲਿਸ ਕਸਟਡੀ 'ਚ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ ਹੈ, ਔਰ ਫਿਰ ਇਹ ਮੰਨਣਾ ਪਿਆ ਕਿ ਉਹ ਇੰਟਰਵਿਊ ਪੰਜਾਬ 'ਚ ਹੋਈ ਹੈ, ਜਦੋਂ ਸਿੱਟ ਬਣੀ 6 ਮਹੀਨਿਆਂ ਬਾਅਦ ਹਾਈ ਕੋਰਟ ਦੀ ਲੜਾਈ ਲੜਨ ਤੋਂ ਬਾਅਦ। ਤੇ ਅੱਜ ਵੀ ਆਫੀਸਰਾਂ ਦਾ ਕੀ ਹਾਲ ਹੈ, ਤੁਸੀਂ ਜਾਣਦੇ ਹੋ ਕਿੱਥੇ ਨੇ ਉਹ, ਸਲਾਖਾਂ ਦੇ ਪਿੱਛੇ ਅੱਗੇ ਭੱਜੇ ਵੇ। ਸੋ ਕਹਿਣ ਦਾ ਮਤਲਬ ਹੈ ਚਾਮ ਦਾਮ ਡੰਡ ਬੇਤ ਝੂਠ ਹਾਰ, ਸੱਚ ਝੂਠ, ਇਹ ਉਹਦਾ ਨਤੀਜਾ ਹੈ ਜੋ ਸਿਸੋਡੀਆ ਸਾਹਿਬ ਦੇ ਤੇ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ।
ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸਵੇਰ ਤੋਂ ਹੁਣ ਤੱਕ ਇੰਡੀਗੋ ਦੀਆਂ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਡਾਇਲ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਡਾਇਲ ਵੱਲੋਂ ਕਿਹਾ ਗਿਆ ਹੈ ਕਿ ਆਪਰੇਸ਼ਨਲ ਦਿੱਕਤਾਂ ਕਾਰਨ ਫਲਾਈਟਾਂ ਦੇ ਵਿੱਚ ਦੇਰੀ ਹੋ ਰਹੀ ਹੈ, ਜਿਸ ਕਾਰਨ ਉਹ ਰੱਦ ਹੋ ਰਹੀਆਂ ਨੇ। ਸਭ ਤੋਂ ਜ਼ਿਆਦਾ ਅਸਰ ਘਰੇਲੂ ਸੇਵਾਵਾਂ ਯਾਨੀ ਕਿ ਡੋਮੈਸਟਿਕ ਸਰਵਿਸਿਜ਼ ਦੇ ਉੱਤੇ ਪਿਆ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਏਅਰਪੋਰਟ ਤੋਂ ਨਿਕਲਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸਟੇਟਸ ਸਿੱਧੇ ਆਪਣੇ ਏਅਰਲਾਈਨਸ ਤੋਂ ਵੈਰੀਫਾਈ ਕਰ ਲੈਣ। ਡਾਇਲ ਨੇ ਅੱਗੇ ਕਿਹਾ ਕਿ ਸਾਡੀਆਂ ਸਮਰਪਿਤ ਔਨ ਗਰਾਊਂਡ ਟੀਮਾਂ ਸਾਰੇ ਸਾਂਝੇਦਾਰਾਂ ਦੇ ਨਾਲ ਮਿਲ ਕੇ ਇਸ ਰੁਕਾਵਟ ਨੂੰ ਘੱਟ ਕਰਨ ਅਤੇ ਯਾਤਰੀਆਂ ਨੂੰ ਆਰਾਮਦਾਇਕ ਅਨੁਭਵ ਦੇਣ ਦੇ ਲਈ ਮਿਹਨਤ ਕਰ ਰਹੀਆਂ ਨੇ। ਤੁਹਾਡੇ ਸਾਰਿਆਂ ਨੂੰ ਹੋਈ ਪਰੇਸ਼ਾਨੀ ਦੇ ਲਈ ਸਾਨੂੰ ਖੇਦ ਹੈ। ਯਾਤਰੀਆਂ ਤੋਂ ਸਬਰ ਬਣਾਈ ਰੱਖਣ ਦੀ ਅਪੀਲ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਸਾ ਪੁਲਿਸ ਦੇ CIA staff ਦੇ ਵੱਲੋਂ ਸਰਦੂਲਗੜ੍ਹ ਦੇ ਨਜ਼ਦੀਕ ਰੋਡ ਤੇ ਖੜੀਆਂ ਦੋ ਕਾਰਾਂ ਦੇ ਵਿੱਚ ਸਵਾਰ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 280 ਗ੍ਰਾਮ ਹੈਰੋਇਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਚਾਰੋਂ ਹੀ ਵਿਅਕਤੀ ਜ਼ਿਲ੍ਹਾ ਫਤਿਹਾਬਾਦ ਹਰਿਆਣਾ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਹੈ, ਜਿਨ੍ਹਾਂ ਤੋਂ ਹੁਣ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ। ਉਹਨਾਂ ਕਿਹਾ ਕਿ ਸ਼ੁਭਮ ਕੁਮਾਰ, ਜਿਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਇਹਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ 24 ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ CIA ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ 280 ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ।
ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੋਏ ਸੀ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੇ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ, ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛ ਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨੇ ਇਹਨਾਂ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, 3 ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ, ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦੱਸਿਆ ਤੁਸੀਂ ਮੈਨੂੰ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ। ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ। ਹਾਂਜੀ ਹਾਂ।
ਕਿੰਨੀ ਕਾਸਟ ਬਣਦੀ ਹੈ ਜਿਹੜਾ ਰਿਕਵਰੀ
ਕੀਮਤ ਇੰਟਰਨੈਸ਼ਨਲ ਮਾਰਕੀਟ 'ਚ ਤਾਂ ਹੈਰੋਇਨ ਦੀ 2 ਕਰੋੜ ਰੁਪਏ ਕਿਲੋ ਹੈ ਜੀ, ਤਾਂ 280 ਗ੍ਰਾਮ ਦੀ you can calculate.
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅੰਮੂ ਨੰਗਲ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਮਜ਼ਦੂਰੀ ਦੇ ਲਈ ਨਿਕਲੇ ਤਿੰਨ ਲੋਕਾਂ ਦੀ ਮੋਟਰਸਾਈਕਲ ਨੂੰ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਮੋਟਰਸਾਈਕਲ ਤੇ ਪਤੀ ਪਤਨੀ ਅਤੇ ਇੱਕ ਗੁਆਂਢਣ ਸਵਾਰ ਸੀ। ਹਾਦਸੇ ਦੇ ਵਿੱਚ ਦੋਵੇਂ ਮਹਿਲਾਵਾਂ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ ਅਤੇ ਮੋਟਰਸਾਈਕਲ ਜਿਹੜਾ ਚਾਲਕ ਸੀਗਾ ਉਹ ਗੰਭੀਰ ਜ਼ਖਮੀ ਹੋ ਗਿਆ। ਤਿੰਨੇ ਹੀ ਪਿੰਡ ਕੋਟਲਾ ਮੱਝਾ ਸਿੰਘ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਹਾਦਸੇ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਤੁਰੰਤ ਫਰਾਰ ਹੋ ਗਿਆ, ਜਿਸ ਕਾਰਨ ਲੋਕਾਂ ਦੇ ਵਿੱਚ ਰੋਸ ਫੈਲ ਗਿਆ। ਸੜਕ ਤੇ ਲੰਮੇ ਸਮੇਂ ਤੱਕ ਪਈਆਂ ਲਾਸ਼ਾਂ ਨੂੰ ਦੇਖ ਕੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਕਾਰਵਾਈ ਦੀ ਮੰਗ ਕੀਤੀ। ਪੁਲਿਸ ਨੇ ਟਿੱਪਰ ਚਾਲਕ ਦੀ ਤਲਾਸ਼ ਦੇ ਲਈ ਕਾਰਵਾਈ ਤੇਜ਼ ਕਰ ਦਿੱਤੀ ਹੈ।
ਕੀ ਨਾਂ ਜੀ ਤੁਹਾਡਾ?
ਮਨਜੀਤ ਸਿੰਘ।
ਅੱਛਾ, ਤੁਸੀਂ ਕਿੱਥੋਂ ਆ ਰਹੇ ਸੀ?
ਹਾਂਜੀ, ਮੈਂ ਤੇ ਇੱਧਰੋਂ ਹੀ ਆਉਣ ਡਿਆ ਹਾਂ।
ਕਿੱਥੋਂ ਆ ਰਹੇ ਸੀ ਤੁਸੀਂ?
ਘਰੋਂ ਆਖੋ ਦੱਸਵੇਂ ਘਰੋਂ ਆਉਣ ਡਿਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਟਲਾ ਬੱਜਾ ਸਿੰਘ।
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੀ? ਜਿਨ੍ਹਾਂ ਦੀ ਡੈਥ ਹੋਈ ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ। ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ? ਕਰਮਜੀਤ ਕੌਰ।
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ।
ਗੱਡੀ ਦਾ ਕਿਵੇਂ ਜੀ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ? ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਮੇਰੀ ਚੁੱਪ ਜਾ ਗਈ। ਗੱਡੀ ਖਲੋਤੀ ਰਹੀ 5 ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨਹੀਂਗਾ।
ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤੇ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ ਤੇ ਮੈਂ ਡਿੱਗ ਪਿਆ।
ਪੁਲਿਸ ਵਾਲੇ ਆ ਗਏ ਟਾਈਮ ਨਾਲ? ਪੁਲਿਸ?
ਪੁਲਿਸ ਮੌਕੇ ਤੇ ਪਹੁੰਚ ਗਈ?
ਪੁਲਿਸ ਕਿੰਨੇ ਚਿਰ ਬਾਅਦ ਆਏ ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਕੀ ਮੰਗ ਕੀ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ 2 ਘੰਟੇ ਹੋ ਗਏ, 1.75 ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ? ਇਹ
ਹੋਈ ਤੁਹਾਡੀ ਗੱਲ ਐਸਐਚਓ
ਐਸਐਚਓ ਨਾਲ ਗੱਲ ਹੋਈ ਹੈ, ਮੈਂ ਆ ਰਿਹਾ, ਆ ਰਿਹਾ, ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ?
2 ਘੰਟੇ ਹੋ ਗਏ, 8:45 ਵਜੇ ਦਾ ਇਹ ਕੰਮ ਹੋਇਆ ਤੇ 10:30 ਹੋ ਗਏ ਆ, 1.75 ਘੰਟੇ ਹੋ ਗਏ ਆ।
ਆ ਕੀ ਬਣਿਆ ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ?
2।
ਇੱਕ ਨੂੰ ਸੱਟ ਲੱਗੀ। ਕੀ ਮੰਗ ਕੀ ਕਰਦੇ?
ਜੇ 15 ਮਿੰਟ ਵੇਖੋ, ਜੇ 15 ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ, ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?
ਬਠਿੰਡਾ ਪੁਲਿਸ ਨੇ ਦੋ ਵੱਖ-ਵੱਖ ਕਤਲ ਮਾਮਲਿਆਂ ਦੇ ਵਿੱਚ ਕਾਰਵਾਈ ਕਰਦਿਆਂ ਕੁੱਲ 6 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹਨਾਂ ਵਿੱਚੋਂ ਦੋ ਸ਼ੱਕੀ ਦਿੱਲੀ ਤੋਂ ਗ੍ਰਿਫਤਾਰ ਕੀਤੇ ਗਏ ਨੇ, ਜਦਕਿ ਇੱਕ ਹੋਰ ਵਿਅਕਤੀ ਨੂੰ ਚੇਨਈ ਤੋਂ ਹਵਾਈ ਯਾਤਰਾ ਦੇ ਰਾਹੀਂ ਬਠਿੰਡਾ ਲਿਆਂਦਾ ਗਿਆ ਹੈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਹ ਸਾਰੇ ਆਰੋਪੀ ਦੋ ਵੱਖ ਕਤਲ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦੇ ਸਨ। ਮੰਡੀਆਂ ਦੇ ਵਿੱਚੋਂ ਝੋਨੇ ਦੀ ਖਰੀਦ ਬੰਦ ਹੋਣ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਝੋਨੇ ਦੀਆਂ ਟਰਾਲੀਆਂ ਮਾਨਸਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਉਤਾਰ ਦਿੱਤੀਆਂ ਗਈਆਂ ਨੇ। ਕਿਸਾਨਾਂ ਨੇ ਕਿਹਾ ਕਿ ਮੰਡੀਆਂ ਦੇ ਵਿੱਚ ਉਹਨਾਂ ਦੇ ਝੋਨੇ ਨੂੰ ਖਰੀਦਿਆ ਨਹੀਂ ਜਾ ਰਿਹਾ, ਜਿਸ ਕਾਰਨ ਉਹ ਡੀਸੀ ਦਫ਼ਤਰ ਦੇ ਬਾਹਰ ਆਪਣਾ ਝੋਨਾ ਉਤਾਰ ਕੇ ਪ੍ਰੋਟੈਸਟ ਕਰ ਰਹੇ ਨੇ। ਉਹ ਮਜਬੂਰ ਹੋ ਗਏ ਨੇ, ਇਸ ਕਰਕੇ ਉਹਨਾਂ ਨੂੰ ਇਹ ਕਾਰਵਾਈ ਕਰਨੀ ਪਈ ਹੈ। ਜਦੋਂ ਤੱਕ ਉਹਨਾਂ ਨੇ ਕਿਹਾ ਸਾਡਾ ਝੋਨਾ ਖਰੀਦਿਆ ਨਹੀਂ ਜਾਏਗਾ, ਉਦੋਂ ਤੱਕ ਡੀਸੀ ਦਫ਼ਤਰ ਦੇ ਬਾਹਰ ਕਿਸਾਨ ਪ੍ਰਦਰਸ਼ਨ ਕਰਦੇ ਰਹਿਣਗੇ। ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWS PUNJAB ਦੇ ਨਾਲ। ਧੰਨਵਾਦ।